ਇੱਕ ਗੱਲ ਇੱਥੇ ਹੋਰ ਕਹਿ ਲਵਾਂ ਦੋਸਤੋ, ਪੂਰਨ ਦਾ ਤੇ ਲੂਣਾ ਦਾ ਪਿਛਲੇ ਯੁੱਗ ਦਾ ਵੈਰ ਸੀ। ਪੂਰਨ ਪਿਛਲੇ ਯੁੱਗ ਵਿੱਚ ਵੀ ਸੰਤ ਸੀ। ਇਹ ਜੰਗਲ ਵਿੱਚ ਬੈਠਾ ਸੀ, ਇਹਨੇ ਮੌਨ ਧਾਰਿਆ ਹੋਇਆ ਸੀ। ਇੱਕ ਜਲਾਦ ਇੱਕ ਗਊ ਨੂੰ ਕਤਲ ਕਰਨ ਵਾਸਤੇ ਲੈ ਕੇ ਜਾ ਰਿਹਾ ਸੀ। ਜਿੱਥੇ ਪੂਰਨ ਸਾਧ ਸਮਾਧੀ ਲਾ ਕੇ ਮੌਨ ਧਾਰ ਕੇ ਬੈਠਾ ਸੀ, ਉਸ ਜਲਾਦ ਨੇ ਇਹ ਗਊ ਇਹਦੇ ਨਜ਼ਦੀਕ ਬੰਨ੍ਹ ਦਿੱਤੀ, ਆਪ ਹਥਿਆਰ ਤਿੱਖੇ ਕਰਨ ਵਾਸਤੇ ਚਲਾ ਗਿਆ। ਸਾਧ ਸੰਗਤ, ਪਿੱਛੋਂ ਕੀ ਹੋਇਆ? ਗਊ ਰੱਸਾ ਚੱਬਦੀ ਰਹੀ, ਰੱਸਾ ਟੁੱਟ ਗਿਆ, ਗਊ ਰੱਸਾ ਤੁੜਾ ਕੇ ਭੱਜ ਗਈ। ਜਿੰਨੇ ਨੂੰ ਜਲਾਦ ਹਥਿਆਰ ਤਿੱਖੇ ਕਰਕੇ ਮੁੜਿਆ, ਇਹਦੇ ਕੋਲ ਆਇਆ, ਇਹਨੂੰ ਆਵਾਜ਼ਾਂ ਮਾਰਦਾ, ਪਰ ਜਤੀ ਨੇ ਮੌਨ ਧਾਰਿਆ ਹੋਇਆ ਸੀ। ਕਹਿਣ ਲੱਗਾ, ਓ ਗੂੰਗਿਆ, ਓਏ ਬੋਲਿਆ, ਤੈਨੂੰ ਸੁਣਦਾ ਨਹੀਂ? ਮੈਂ ਤੇਰੇ ਕੋਲ ਆਪਣੀ ਗਾਂ ਬੰਨ੍ਹ ਕੇ ਗਿਆ ਸੀ। ਸਾਧ ਸੰਗਤ, ਪੂਰਨ ਬੋਲਿਆ ਨਹੀਂ ਸੀ ਮੁਖ ਵਿੱਚੋਂ, ਇਸ਼ਾਰਾ ਉਂਗਲੀ ਨਾਲ ਕਰਾਇਆ ਈ। ਉਸੇ ਪਾਸਿਓਂ ਜਲਾਦ ਨੇ ਗਾਂ ਪਕੜੀ, ਗਲ ਵੱਢ ਕੇ ਮਾਰ ਮੁਕਾਇਆ ਈ। ਜਲਾਦ ਨੇ ਉਸ ਪਾਸੇ ਤੋਂ ਗਾਂ ਪਕੜ ਲਈ। ਕਹਿੰਦੇ ਨੇ ਗਾਂ ਵੱਢ ਦਿੱਤੀ ਉਹ ਜਲਾਦ ਨੇ ਬਈ, ਵੱਢ ਟੁੱਕ ਕੇ ਖੱਲੜੀ ਲਾ ਦਿੱਤੀ। ਨਿਕਲੀ ਉਸ ਗਊ ਦੇ ਵਿੱਚੋਂ ਰੂਹ ਜਿਹੜੀ ਰੱਬ ਨੇ ਲੂਣਾ ਦੇ ਵਿੱਚ ਪਾ ਦਿੱਤੀ। ਲੂਣਾ ਇੱਕ ਰਾਜੇ ਦੇ ਘਰ ਪੈਦਾ ਹੋ ਗਈ ਹੈ। ਆਓ ਸਵਾਲ ਉੱਠਦਾ, ਲੋਕ ਇਹਨੂੰ ਕਹਿੰਦੇ ਨੇ ਚਮਿਆਰੀ ਹੈ। ਇਹ ਚਮਿਆਰੀ ਨਹੀਂ ਸੀ ਦੋਸਤੋ, ਇਹ ਇੱਕ ਰਾਜੇ ਦੇ ਘਰ ਪੈਦਾ ਹੋਈ। ਜਦੋਂ ਰਾਜੇ ਦੇ ਘਰ ਪੈਦਾ ਹੋਈ ਤੇ ਰਾਜੇ ਨੇ ਪੰਡਤ ਨੂੰ ਸੱਦ ਕੇ ਵੇਦ ਖੁਲਾਇਆ, ਆਖਿਆ ਮੈਨੂੰ ਦੱਸ ਦੇ ਜਰਾ ਬ੍ਰਾਹਮਣਾ ਓਏ, ਧੀ ਮੇਰੀ ਕੀ ਕਰਮ ਕਮਾਏਗੀ ਓਏ? ਉਦੋਂ ਬ੍ਰਾਹਮਣ ਨੇ ਇਹ ਜਵਾਬ ਦਿੱਤਾ, ਰਾਜਾ ਇਹ ਬਾਣੀ ਨਹੀਂ ਫਰਮਾਏਗੀ ਓਏ, ਜਦੋਂ ਇਹ ਕੁੜੀ ਜਵਾਨ ਹੋਵੇ ਇਹ ਨਾਲ ਕਿਸੇ ਦੇ ਉਧਲ ਜਾਏਗੀ ਓਏ, ਇਹਨੂੰ ਰਾਜਿਆ ਘਰੇ ਨਾ ਮੂਲ ਰੱਖੀਂ, ਤੇਰੀ ਕੁੱਲ ਨੂੰ ਦਾਗ ਲਗਾਏਗੀ ਓਏ। ਇਹਨੂੰ ਰਾਜਿਆ ਘਰੇ ਨਾ ਮੂਲ ਰੱਖੀਂ, ਤੇਰੀ ਕੁੱਲ ਨੂੰ ਦਾਗ ਲਗਾਏਗੀ ਓਏ।